ਪਹਿਲਾਂ ਵੀ ਪਾਰਟੀ ਨੇ ਬਾਹਰ ਦਾ ਰਸਤਾ ਦਿਖਾਤਾ, ਦੁਬਾਰਾ ਹੁਣ ਉਹੀ ਕਰ ਦਿੱਤਾ ਗਿਆ, ਦੁਬਾਰਾ ਬੀਬੀ ਜੀ ਨੂੰ, ਬਾਕੀ ਲੀਡਰਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ।
ਜਿਹੜੀ ਤਿੰਨ ਮੈਂਬਰੀ ਵੀ ਬਣਾਈ ਹੈ, ਉਹ ਇਕੱਲੇ ਭੂੰਦੜ ਸਾਹਿਬ ਹੀ ਸੀਗੇ ਉੱਥੇ, ਦੂਜਾ ਹੈ ਹੀ ਕੋਈ ਨਹੀਂ ਸੀ। ਇੱਕ ਵਿਅਕਤੀ ਜਿਹੜਾ ਆਪ ਇਨਡਿਸਪਲਿਨਡ ਹੈ, ਆ 10-15 ਦਿਨ ਪਹਿਲਾਂ ਹੀ ਅਜੇ ਚੋਣ ਹੋ ਕੇ ਹਟੀ ਹੈ ਜਲੰਧਰ ਦੀ, ਉਹਦੇ 'ਚ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਬਲਵਿੰਦਰ ਸਿੰਘ ਭੂੰਦੜ, ਡਾਕਟਰ ਚੀਮਾ, ਮਹੇਸ਼ਿੰਦਰ ਗਰੇਵਾਲ ਪ੍ਰਚਾਰ ਕਰ ਰਹੇ ਹੈ ਕਿ ਬੀਐਸਪੀ ਨੂੰ ਵੋਟਾਂ ਪਾਓ। ਗਤੀਵਿਧੀ ਤਾਂ ਉਹਨਾਂ ਦੇ ਖਿਲਾਫ ਹੈ। akalidal ਦੇ ਪ੍ਰਧਾਨ ਸੀ, ਉਹ shriakaltakhatsahib ਦੇ ਜਥੇਦਾਰ ਵੀ ਰਹੇ ਹੈ, ਉਹ ਐਮਪੀ ਵੀ ਰਹੇ ਹੈ, ਉਹ ਐਮਐਲਏ ਵੀ ਰਹੇ ਹੈ, ਉਹ ਮਿਨਿਸਟਰ ਵੀ ਰਹੇ ਹੈ, ਐਡੇ ਐਡੀਆਂ ਵੱਡੀਆਂ ਕੁਰਬਾਨੀਆਂ ਵਾਲੇ। ਤੇ ਜੇ ਉਹ ਦੱਸਿਆ ਤੇ ਅਸੀਂ ਕੋਈ ਬਗਾਵਤ ਕੀਤੀ? ਪਾਰਟੀ ਵਿਰੋਧੀ ਗਤੀਵਿਧੀਆਂ ਫਿਰ ਕਿਹਦੀਆਂ ਹੋਈਆਂ? ਪ੍ਰਧਾਨ ਦੀਆਂ। ਗੱਲ ਸੋਚੀਏ ਤੇ ਪਾਰਟੀ ਫਿਰ ਕਮਜ਼ੋਰ ਕਿੱਦਾਂ ਹੋਈ? ਉਹਦੇ ਕਰਕੇ। ਅਸੀਂ ਗਲਤੀ ਇਹ ਕਰਦੇ ਰਹੇ ਕਿ ਜਿਹੜੀ ਗੱਲ ਦਾ ਸਾਨੂੰ ਕਲੀਅਰ ਨਹੀਂ ਸੀ, ਉਹ ਅਸੀਂ ਡਿਫੈਂਡ ਪਾਰਟੀ ਲਈ ਕਰਦੇ ਰਹੇ ਕਿ ਪਾਰਟੀ ਬਚੀ ਰਹੇ। ਹੁਣ ਪਾਰਟੀ ਤੇ ਸਾਰੀ ਬਾਹਰ ਹੈ ਤੇ ਦਫ਼ਤਰ ਵਿੱਚ ਚਾਰ ਜਣੇ ਬੈਠੇ ਹੈ ਜੱਫਾ ਮਾਰ ਕੇ, ਤੇ ਫਿਰ ਇੱਕ ਬੰਦੇ ਦੀ ਪਾਰਟੀ ਥੋੜ੍ਹਾ ਹੁੰਦੀ ਹੈ। ਕੰਪਨੀ ਦੀ ਤਰ੍ਹਾਂ ਚਲਾਉਂਦੇ, ਜਿੱਦਾਂ ਆਪਣੀ ਇੰਡਸਟਰੀ ਦੀ ਚਲਾਉਂਦੇ ਹੁੰਦੇ, ਆਪਣੀ ਕੰਪਨੀ ਚਲਾਉਂਦੇ ਹੁੰਦੇ। ਸੋ ਇਸ ਤਰ੍ਹਾਂ ਪਾਰਟੀਆਂ ਨਹੀਂ ਬਚਦੀਆਂ।
ਸ਼੍ਰੋਮਣੀ akalidal ਦੇ ਮੌਜੂਦਾ ਹਾਲਾਤ ਜਿਹੜੇ ਨੇ ਉਹਨਾਂ ਤੋਂ ਸਾਰੇ ਵਾਕਿਫ ਨੇ, ਕੀ ਕੁਝ ਚੱਲਦਾ ਪਿਆ ਹੁਣ ਤੱਕ, ਅੱਜ ਤੱਕ ਆਉਂਦਿਆਂ ਆਉਂਦਿਆਂ ਸਾਰਿਆਂ ਨੇ ਵੇਖ ਲਿਆ ਕਿ ਕੀ ਕੁਝ ਵਾਪਰ ਰਿਹਾ ਹੈ। ਔਰ ਇਹਨਾਂ ਮਸਲਿਆਂ ਨੂੰ ਲੈ ਕੇ ਸਾਡੇ ਨਾਲ bibijagirkaur ਮੌਜੂਦ ਨੇ। ਬੀਬੀ ਜੀ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਪਹਿਲਾਂ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਹੋਇਆ ਸੀਗਾ, ਪਹਿਲਾਂ ਵੀ ਪਾਰਟੀ ਨੇ ਬਾਹਰ ਦਾ ਰਸਤਾ ਦਿਖਾਤਾ, ਦੁਬਾਰਾ ਹੁਣ ਉਹੀ ਕਰ ਦਿੱਤਾ ਗਿਆ, ਦੁਬਾਰਾ ਬੀਬੀ ਜੀ ਨੂੰ, ਬਾਕੀ ਲੀਡਰਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਪਾਰਟੀ ਤੋਂ ਬਾਹਰ ਨਹੀਂ ਕੋਈ ਕਿਸੇ ਨੂੰ ਕੱਢ ਸਕਦਾ। ਪਹਿਲਾਂ ਤਾਂ ਇੱਕ ਸੰਵਿਧਾਨਿਕ ਤੌਰ 'ਤੇ ਸਮਝ ਲਓ ਕਿ ਸਾਡਾ ਸੰਵਿਧਾਨ ਜਿਹੜਾ ਉਹਦੇ ਵਿੱਚ ਅਨੁਸ਼ਾਸਨ ਕਮੇਟੀ ਦਾ ਕੋਈ ਨਾਂ ਹੀ ਨਹੀਂ, ਕਿਉਂਕਿ ਕੋਈ ਵੀ ਵਰਕਰ ਜਿਹੜਾ ਕੰਮ ਕਰਦਾ ਹੈ, ਉਹ ਜੇ ਸੱਚਮੁੱਚ ਹੀ ਕਿਤੇ ਗਤੀਵਿਧੀ ਉਹਦੀ ਖਿਲਾਫ ਹੈ ਤੇ ਇੱਕ ਪ੍ਰਧਾਨ ਆਪਣੀ ਸਹੂਲਤ ਵਾਸਤੇ ਦੋ ਤਿੰਨ ਬੰਦਿਆਂ ਦੀ ਕਮੇਟੀ ਬਣਾ ਦਿੰਦਾ। ਉਹਦਾ ਮਤਲਬ ਹੁੰਦਾ ਕਿ ਬੁਲਾ ਕੇ ਸੁਣਿਆ ਜਾਵੇ, ਗੁੱਸਾ ਗਿਲਾ ਦੂਰ ਕੀਤਾ ਜਾਵੇ, ਜਾਂ ਜੇ ਕਿਤੇ ਸੱਚੀ ਮੁੱਚੀ ਉਹਨਾਂ ਦੀ ਕੋਈ ਗਲਤੀ ਹੈ ਤੇ ਫਿਰ ਉਹਦੀ ਸਿਫਾਰਸ਼ ਕੀਤੀ ਜਾਵੇ ਵੀ ਇੱਥੇ ਕੋਈ ਕਾਰਵਾਈ ਕੀਤੀ ਜਾਵੇ। ਸਿਫਾਰਸ਼ ਕਿਹਦੇ ਕੋਲ ਕਰਨੀ ਹੈ? ਵਰਕਿੰਗ ਕਮੇਟੀ ਕੋਲ। ਜਿਹੜੀ ਅਨੁਸ਼ਾਸਨ ਕਮੇਟੀ ਉਹਦੇ ਕੋਲ ਤਾਂ ਅਧਿਕਾਰ ਹੀ ਕੋਈ ਨਹੀਂ, ਠੀਕ ਹੈ, ਇਹ ਕਿਉਂਕਿ ਉਹ ਆਪ ਹੀ ਬਣਾਈ ਹੁੰਦੀ ਆਪਣੀ ਸਹੂਲਤ ਲਈ ਪ੍ਰਧਾਨ ਨੇ। ਹੁਣ ਗੱਲ ਇਹ ਹੈ ਕਿ ਜਿਹੜੀ ਤਿੰਨ ਮੈਂਬਰੀ ਵੀ ਬਣਾਈ ਹੈ, ਉਹ ਇਕੱਲੇ ਭੂੰਦੜ ਸਾਹਿਬ ਹੀ ਸੀਗੇ ਉੱਥੇ, ਦੂਜਾ ਹੈ ਹੀ ਕੋਈ ਨਹੀਂ ਸੀ। ਕਹਿੰਦੇ ਟੈਲੀਫੋਨ 'ਤੇ ਗੱਲ ਕੀਤੀ। ਹੁਣ ਕਿੱਥੇ ਰਹਿ ਗਿਆ ਜੀ ਇੱਥੇ ਡਿਸਿਪਲਿਨ, ਕਿੱਥੇ ਰਹਿ ਗਈ ਡੈਮੋਕ੍ਰੇਸੀ?
ਇੱਕ ਵਿਅਕਤੀ ਜਿਹੜਾ ਆਪ ਇਨਡਿਸਪਲਿਨਡ ਹੈ, ਆ 10-15 ਦਿਨ ਪਹਿਲਾਂ ਹੀ ਅਜੇ ਚੋਣ ਹੋ ਕੇ ਹਟੀ ਹੈ ਜਲੰਧਰ ਦੀ, ਉਹਦੇ 'ਚ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਬਲਵਿੰਦਰ ਸਿੰਘ ਭੂੰਦੜ, ਡਾਕਟਰ ਚੀਮਾ, ਮਹੇਸ਼ਿੰਦਰ ਗਰੇਵਾਲ ਪ੍ਰਚਾਰ ਕਰ ਰਹੇ ਹੈ ਕਿ ਬੀਐਸਪੀ ਨੂੰ ਵੋਟਾਂ ਪਾਓ। ਗਤੀਵਿਧੀ ਤਾਂ ਉਹਨਾਂ ਦੇ ਖਿਲਾਫ ਹੈ। ਐਕਸ਼ਨ ਤੇ ਪ੍ਰਧਾਨ ਤੇ ਤੇ ਚੀਮੇ ਦੇ ਤੇ ਉਹਨਾਂ ਨੂੰ ਲੈਣਾ ਚਾਹੀਦਾ ਸੀਗਾ ਜਿਨ੍ਹਾਂ ਨੇ ਗਲਤ ਕੀਤਾ। ਅਸੀਂ ਪਾਰਟੀ ਦੀ ਸੇਵਾ ਕਰ ਰਹੇ ਹਾਂ, ਅਸੀਂ ਪਾਰਟੀ ਦੇ ਕੈਂਡੀਡੇਟ ਨਾਲ ਤੁਰ ਰਹੇ ਹਾਂ, ਤੇ ਫਿਰ ਗਤੀਵਿਧੀ ਸਾਡੀ ਕਿੱਦਾਂ ਖਿਲਾਫ ਹੋ ਗਈ? ਸਾਨੂੰ ਕਹਿੰਦੇ ਬਗਾਵਤ ਕੀਤੀ, ਕੀਤੀ ਆਪ ਬਗਾਵਤ। ਸੈਕੰਡਲੀ, ਅਸੀਂ ਕਹਿ ਰਹੇ ਹਾਂ ਕਿ ਪਾਰਟੀ ਦਾ ਸੁਧਾਰ ਲਹਿਰ ਚਲਾ ਕੇ ਤਕੜੀ ਕਰੋ। ਅਸੀਂ ਥਾਂ ਥਾਂ ਤੇ ਜਾ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ ਕਿ ਪਾਰਟੀ ਨੂੰ ਤਕੜੀ ਕਰੋ, ਵਿੱਚ ਰਲੋ, ਜਿਹੜੇ ਗਿਲੇ ਸ਼ਿਕਵੇ ਦੂਰ ਕਰੋ। ਅਸੀਂ ਇੱਕ ਪ੍ਰੈਜ਼ੀਡੀਅਮ ਵੀ ਇਸੇ ਲਈ ਬਣਾਈ ਕਿ ਵੱਖ-ਵੱਖ ਥਾਵਾਂ ਤੇ ਉਹ ਮੀਟਿੰਗਾਂ ਕਰੋ ਤੇ ਅਸੀਂ ਲੋਕਾਂ ਨੂੰ ਪਾਰਟੀ ਨਾਲ ਜੋੜ ਕੇ ਆਈਏ। ਅਸੀਂ ਕੋਈ ਗੱਲ ਐਸੀ ਪਾਰਟੀ ਦੇ ਖਿਲਾਫ ਨਹੀਂ ਕੀਤੀ। ਮੋਹਨ ਸਿੰਘ ਤੁੜ ਦੀ ਪਰਸੋਂ ਹੀ ਬਰਸੀ ਮਨਾ ਕੇ ਆਏ ਹਾਂ ਔਰ ਪੂਰਾ ਸ਼ਾਨਾ ਮਤਾ ਇਤਿਹਾਸ 'ਚ ਸ਼੍ਰੋਮਣੀ akalidal ਦਾ ਸੀ ਉਹ ਦੱਸ ਕੇ ਆਏ ਹਾਂ। ਉਹਦਾ ਕਿਰਦਾਰ, ਉਹਦਾ ਆਚਾਰ, ਉਹਦਾ ਵਿਵਹਾਰ, ਉਹਦੀ ਕੁਰਬਾਨੀ ਸਾਰਾ ਕੁਝ ਗਾਇਆ ਲੋਕਾਂ 'ਚ, ਇਸ ਲਈ ਕਿ ਲੋਕਾਂ ਨੂੰ ਪਤਾ ਲੱਗੇ ਸ਼੍ਰੋਮਣੀ akalidal ਦੇ ਇੱਦਾਂ ਦੇ ਹੀਰੋ ਰਹੇ ਆ। ਜਿਹੜੇ akalidal ਦੇ ਪ੍ਰਧਾਨ ਸੀ ਉਹ shriakaltakhatsahib ਦੇ ਜਥੇਦਾਰ ਵੀ ਰਹੇ ਆ, ਉਹ MP ਵੀ ਰਹੇ ਆ, ਉਹ MLA ਵੀ ਰਹੇ ਆ, ਉਹ ਮਿਨਿਸਟਰ ਵੀ ਰਹੇ ਆ, ਐਡੇ ਐਡੀਆਂ ਵੱਡੀਆਂ ਕੁਰਬਾਨੀਆਂ ਵਾਲੇ। ਅਤੇ ਜੇ ਉਹ ਦੱਸਿਆ ਤਾਂ ਅਸੀਂ ਕੋਈ ਬਗਾਵਤ ਕੀਤੀ ਜਾਂ ਵਿਰੋਧਤਾ ਕੀਤੀ, ਇਹ ਕੋਈ ਗਤੀਵਿਧੀ ਖਿਲਾਫ ਸੀ? ਉੱਧਰ ਹੀ ਸਾਨੂੰ ਸ਼ਾਮ ਨੂੰ ਇਹਨਾਂ ਨੇ ਕਰ ਦਿੱਤਾ ਵੀ ਅਸੀਂ ਕੱਢ ਦਿੱਤੇ। ਇਹਦਾ ਮਤਲਬ ਕਿ ਪਾਰਟੀ ਦੀ ਮਜ਼ਬੂਤੀ ਲਈ ਕੋਈ ਗੱਲ ਨਾ ਕਰੇ। ਜਿਹੜੇ ਐਲੀਗੇਸ਼ਨ ਲੱਗ ਰਹੇ ਅੱਜ ਤੱਕ ਪਾਰਟੀ ਕਮਜ਼ੋਰ ਹੋਣ ਦੇ, ਉਹ ਕਿਹਤੇ ਲੱਗ ਰਹੇ ਆ? ਜੇ ramrahim ਦੀ ਗੱਲ ਦਾ ਐਲੀਗੇਸ਼ਨ ਆਇਆ, ਗੁਰੂ ਸਾਹਿਬ ਦੀ ਬੇਅਦਬੀ ਦੀ ਗੱਲ ਆਈ ਹੈ, ਅਕਾਲ ਤਖਤ ਤੋਂ ਮਾਫੀ ਦੀ ਗੱਲ ਕਰਾਈ ਹੈ, ਜਾਂ 2007 ਦਾ ਕੇਸ ਦਰਜ ਹੋਇਆ ramrahim ਦੇ ਖਿਲਾਫ, ਉਹ 2014 ਵਿੱਚ ਰੱਦ ਕੀਤਾ ਗਿਆ ਜਾਂ ਉਹਨੂੰ ਵਾਪਸ ਲਿਆ ਗਿਆ, ਉਹ ਕਿਹਤੇ ਐਲੀਗੇਸ਼ਨ ਹੈ? ਜਗੀਰ ਕੌਰ 'ਤੇ? ਮੇਰੇ 'ਤੇ ਤਾਂ ਕੋਈ ਨਹੀਂ। ਪਾਰਟੀ ਵਿਰੋਧੀ ਗਤੀਵਿਧੀਆਂ ਫਿਰ ਕਿਹਦੀਆਂ ਹੋਈਆਂ? ਪ੍ਰਧਾਨ ਦੀਆਂ। ਗੱਲ ਸੋਚੀਏ ਤੇ ਪਾਰਟੀ ਫਿਰ ਕਮਜ਼ੋਰ ਕਿੱਦਾਂ ਹੋਈ? ਉਹਦੇ ਕਰਕੇ। ਜੇ ਕੋਈ ਵੀ ਗੱਲ ਅਸੀਂ ਗਲਤੀ ਇਹ ਕਰਦੇ ਰਹੇ ਕਿ ਜਿਹੜੀ ਗੱਲ ਦਾ ਸਾਨੂੰ ਕਲੀਅਰ ਨਹੀਂ ਸੀ, ਉਹ ਅਸੀਂ ਡਿਫੈਂਡ ਪਾਰਟੀ ਲਈ ਕਰਦੇ ਰਹੇ ਕਿ ਪਾਰਟੀ ਬਚੀ ਰਹੇ, ਕੰਮ ਕਰਦੇ ਰਹੇ, ਪਾਰਟੀ ਦੇ ਵਰਕਰ ਬਣ ਕੇ, ਪਾਰਟੀ ਦੇ ਸੇਵਾਦਾਰ ਬਣ ਕੇ। ਜੇ ਅਸੀਂ MLA ਵੀ ਬਣੇ ਹਾਂ, ਡਿਵੈਲਪਮੈਂਟ ਕਰਦੇ ਰਹੇ, ਕਿਉਂਕਿ ਸਰਕਾਰ ਕਾਮਯਾਬ ਕਰਨੀ ਸੀ, ਸਰਕਾਰ ਦੀਆਂ ਉਪਲਬਧੀਆਂ ਦੱਸਦੇ ਰਹੇ, ਸਰਕਾਰ ਦੀਆਂ ਪ੍ਰਾਪਤੀਆਂ ਦੱਸਦੇ ਰਹੇ, ਬੜੀ ਡਿਵੈਲਪਮੈਂਟ ਕੀਤੀ। ਪਰ ਲੋਕ ਕਿਉਂ ਟੁੱਟ ਗਏ? ਸਾਨੂੰ ਲੋਕਾਂ ਨੇ ਕਿਉਂ ਨਹੀਂ ਝੱਲਿਆ?
ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ, ਤਿੰਨ ਵਾਰੀ ਹੋ ਗਿਆ, ਲਗਾਤਾਰ ਪੰਜ ਵਾਰੀ ਹੋ ਚੱਲਿਆ ਕਿ ਲੋਕਾਂ ਨੇ ਸਾਨੂੰ ਅਪਣਾਇਆ ਹੀ। ਜਿਹੜੀ ਰਿਪੋਰਟ ਝੁੰਦਾ ਸਾਹਿਬ ਨੇ ਇਕੱਠੀ ਕੀਤੀ ਸੀ, ਮਤਲਬ ਸਾਰੀ ਕਮੇਟੀ ਨੇ, ਉਸ ਰਿਪੋਰਟ ਦਾ ਨਿਚੋੜ ਸੀ ਕਿ ਲੋਕਾਂ ਦੀ ਆਵਾਜ਼ ਕੀ ਹੈ। ਜੇ ਅਸੀਂ ਉਹਦੇ ਅਨੁਸਾਰ ਵੀ ਨਹੀਂ ਚੱਲਣਾ, ਜੇ ਅਸੀਂ ਇਹ ਗੱਲ ਕਹਿ ਹੀ ਬੈਠੇ ਹਾਂ ਕਿ ਉਹਦੇ ਅਨੁਸਾਰ ਆਪਾਂ ਚੱਲ ਲਈਏ, ਵੀ ਲੋਕਾਂ ਦੀ ਆਵਾਜ਼ ਨੂੰ ਸੁਣ ਲਈਏ ਅਤੇ ਆਪਣੀ ਪਾਰਟੀ ਨੂੰ ਠੀਕ ਕਰੀਏ, ਕੀ ਜ਼ੁਲਮ ਕਰਤਾ ਸੀ? ਬਸ ਜਿਹੜਾ ਬੋਲੇ ਉਹਨੂੰ ਪਾਰਟੀ ਚੋਂ ਬਾਹਰ। ਹੁਣ ਪਾਰਟੀ ਤੇ ਸਾਰੀ ਬਾਹਰ ਹੈ ਅਤੇ ਦਫ਼ਤਰ ਵਿੱਚ ਚਾਰ ਜਣੇ ਬੈਠੇ ਹੈ ਜੱਫਾ ਮਾਰ ਕੇ, ਅਤੇ ਫਿਰ ਇੱਕ ਬੰਦੇ ਦੀ ਪਾਰਟੀ ਥੋੜ੍ਹਾ ਹੁੰਦੀ ਹੈ। ਸਾਨੂੰ ਸ਼੍ਰੋਮਣੀ akalidal 'ਚੋਂ ਬਾਹਰ ਕੋਈ ਕੱਢ ਸਕਦਾ? ਕਿਉਂਕਿ ਹਰ ਸਿੱਖ ਅਕਾਲੀ ਹੈ ਜਿਹੜਾ ਅਕਾਲ ਪੁਰਖ ਨੂੰ ਸਮਰਪਿਤ ਹੈ, ਜਿਹੜਾ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੈ। ਇਸ ਕਰਕੇ ਇੱਕ ਸੋਚ ਦਾ ਨਾਮ ਹੈ, ਇੱਕ ਵਿਚਾਰਧਾਰਾ ਦਾ ਨਾਮ ਹੈ, ਇੱਕ ਸਿਧਾਂਤ ਦਾ ਨਾਮ ਹੈ, ਇੱਕ ਮਰਿਆਦਾ ਦਾ ਨਾਮ ਹੈ। ਸੋ ਇਹ ਇਹਨਾਂ ਦੇ ਕਹਿਣ 'ਤੇ ਅਸੀਂ ਪਾਰਟੀ ਤੁਹਾਡੇ ਤੋਂ ਬਾਹਰ ਥੋੜ੍ਹਾ ਹੋ ਜਾਣਾ।
ਅੱਛਾ ਬੀਬੀ ਜੀ, ਗੁਰਪ੍ਰਤਾਪ ਵਡਾਲਾ ਨੇ ਤਾਂ ਕਲੀਅਰ ਕਰ ਦਿੱਤਾ ਕਿ ਉਹ ਕੀ ਸੋਚਦੇ ਨੇ ਕਿ ਕੀ ਇਹ ਐਕਸ਼ਨ ਕਿਉਂ ਲਿਆ ਗਿਆ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਹਾਡੇ ਕੀ ਵਿਚਾਰ ਨੇ, ਅਚਾਨਕ ਇਹ ਐਕਸ਼ਨ ਕਿਉਂ ਲੈ ਲਿਆ ਗਿਆ? ਜਿਹੜੇ 8 ਲੀਡਰ ਕੱਢੇ ਨੇ ਉਹਨਾਂ ਦੇ ਪਿੱਛੇ ਕਾਰਨ ਕੀ ਹੈ?
ਦੇਖੋ, ਮੈਨੂੰ ਲੱਗਦਾ ਕਿ ਇਹ ਹੁਣ ਨਾ ਜੀ ਪੈਨਿਕ ਹੋ ਗਏ। ਪ੍ਰਚਾਰ ਇਹਨਾਂ ਦੇ ਖਿਲਾਫ ਜਿਹੜਾ ਉਹ ਸਿਖਰਾਂ ਨੂੰ ਛੂਹ ਗਿਆ। ਆਉਣ ਵਾਲਾ ਸਮਾਂ ਵੀ ਜਿਹੜਾ ਹੈ, ਕਿਉਂਕਿ ਇਹ ਜਿਹੜੀ ਹੁਣ ਵੀ ਚੋਣ ਹੋਈ ਹੈ ਐਮਪੀਜ਼ ਦੀ, ਇੱਕ ਪਾਸੇ ਕਾਂਗਰਸ ਨੇ ਜ਼ੋਰ ਲਾ ਕੇ ਪੂਰੇ ਪੰਜਾਬ ਦੀ ਨਹੀਂ ਦੇਸ਼ ਦੀ ਯਾਤਰਾ ਕੀਤੀ, ਉਹ ਰਿਜ਼ਲਟ ਕੱਢ ਕੇ ਬਹਿ ਗਏ, ਉਹਨਾਂ ਦੀ ਕੁਝ ਨਾ ਕੁਝ ਕਾਮਯਾਬੀ ਨਜ਼ਰ ਆਈ ਹੈ। ਇਹਨਾਂ ਨੇ ਵੀ ਪੰਜਾਬ ਜੋੜੋ ਯਾਤਰਾ ਦੀ ਸ਼ੁਰੂ ਕੀਤੀ, ਲੇਕਿਨ ਪੰਜਾਬ ਦੇ ਵਿੱਚੋਂ ਸਾਰੇ ਜ਼ਮਾਨਤਾਂ ਜ਼ਬਤ ਹੋ ਗਈਆਂ। ਹੁਣ ਇਸ ਵੇਲੇ ਜਿਹੜਾ ਇਹ ਪਾਰਟੀ ਦੇ ਲੀਡਰ ਜਿਹੜੇ ਹੈ ਜਾਂ ਸਾਡੇ ਵਰਗੇ ਵਰਕਰ ਜਿਹੜੇ ਹੈਗੇ ਹੈ, ਉਹ ਇਹ ਕਹਿੰਦੇ ਸੀਗੇ ਵੀ ਇਹਨੂੰ ਕਾਮਯਾਬ ਕਰਨ ਵਾਸਤੇ ਕਿਸੇ ਤਰੀਕੇ ਨਾਲ ਆਪਾਂ ਕੋਈ ਹੱਲ ਕੱਢੀਏ ਇਹਦਾ, ਲੋਕਾਂ ਨੂੰ ਅਸੀਂ ਕਿੱਦਾਂ ਸ਼ਾਂਤ ਕਰਨੇ ਹੈ, ਲੋਕਾਂ ਦਾ ਨਿਰਾਸ਼ਤਾ ਕਿੱਦਾਂ ਦੂਰ ਕਰਨੀ ਹੈ, ਮਾਯੂਸੀ ਕਿੱਦਾਂ ਦੂਰ ਕਰਨੀ ਹੈ, ਆਪਾਂ ਇਹਦਾ ਹੱਲ ਕਰੀਏ। ਅਤੇ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਸੀ ਉਹ ਲੋਕਾਂ ਦੀ ਆਵਾਜ਼ ਸੀ, ਆਪਾਂ ਉਹਦੇ ਅਨੁਸਾਰ ਚੱਲ ਪਈਏ ਵੀ ਪ੍ਰਧਾਨ ਜੀ ਇੱਕ ਵਾਰੀ ਤੁਸੀਂ ਥੋੜ੍ਹੇ ਚਿਰ ਲਈ ਅਸਤੀਫਾ ਦੇ ਦਿਓ, ਸਾਰਾ ਕੁਝ ਭੰਗ ਕਰ ਦਿਓ। ਇਹਨਾਂ ਕਰ ਵੀ ਦਿੱਤੀ ਸੀ, ਇਹਨਾਂ ਨੇ ਭੰਗ ਵੀ ਕਰਤਾ ਸੀਗਾ ਸਾਲ ਪਹਿਲਾਂ 22 ਦੇ ਵਿੱਚ ਜਦੋਂ ਕੀਤਾ, ਤਾਂ ਉਦੋਂ ਇਹਨਾਂ ਨੇ ਭੰਗ ਕਰਕੇ ਪ੍ਰਧਾਨ ਜੀ ਆਪ ਰਹੇ, ਬਾਕੀ ਸਭ ਕੁਝ ਭੰਗ, ਫਿਰ ਦੁਬਾਰਾ ਨੋਮੀਨੇਟ ਕਰਤੇ। ਮਤਲਬ ਵੀ ਸਮਝ ਨਹੀਂ ਆਉਂਦੀ ਕਿ ਉਹ ਡਿਕਟੇਟਰ ਬਣ ਕੇ ਕਿਉਂ ਕੰਮ ਕਰ ਰਹੇ। ਇੱਕ ਪਾਰਟੀ ਹੈ, ਪਾਰਟੀ 'ਤੇ ਇੱਕ ਐਸਾ ਗੁਲਦਸਤਾ ਜਿਹਦੇ 'ਚ ਵੱਖ-ਵੱਖ ਤਰ੍ਹਾਂ ਦੇ ਫੁੱਲ ਹੈ। ਇੱਕ ਹੁੰਦੀ ਕੰਪਨੀ, ਇਹ ਕੰਪਨੀ ਦੀ ਤਰ੍ਹਾਂ ਚਲਾਉਂਦੇ ਜਿੱਦਾਂ ਆਪਣੀ ਇੰਡਸਟਰੀ ਦੀ ਚਲਾਉਂਦੇ ਹੁੰਦੇ, ਆਪਣੀ ਕੰਪਨੀ ਚਲਾਉਂਦੇ ਹੁੰਦੇ। ਸੋ ਇਸ ਤਰ੍ਹਾਂ ਪਾਰਟੀਆਂ ਨਹੀਂ ਬਚਦੀਆਂ। ਹੁਣ ਇਸ ਵੇਲੇ ਜਿਹੜੀਆਂ ਗੱਲਾਂ ਤਕਰੀਬਨ 17 ਤੋਂ 22 ਤੋਂ ਲੈ ਕੇ ਚੱਲ ਰਹੀ, 17 ਤੋਂ ਹੀ ਚੱਲ ਰਹੀਆਂ ਸੀਗੀਆਂ ਜੀ, ਜਦੋਂ ਅਸੀਂ ਮਾਰ ਖਾਧੀ ਹੈ, ਉਹ ਗੱਲਾਂ ਫਿਰ ਵੀ ਅਸੀਂ ਜ਼ੋਰ ਲਾਉਂਦੇ ਰਹੇ ਹਾਂ ਕਿਸੇ ਤਰੀਕੇ ਨਾਲ ਆਪਣੀ ਪਾਰਟੀ ਬਚੇ, ਕਿਸੇ ਤਰੀਕੇ ਨਾਲ ਆਪਣੀਆਂ ਗਲਤੀਆਂ ਸੁਧਾਰੀਆਂ ਜਾ ਸਕਣ।
ਲੇਕਿਨ ਉਹ ਹੁਣ ਜਦੋਂ ਅਸੀਂ ਗਏ ਸ਼੍ਰੀ ਅਕਾਲ ਤਖਤ ਸਾਹਿਬ ਤੇ, ਇਹ ਨਹੀਂ ਸੀ ਜਾਂਦੇ, ਅਸੀਂ ਸੋਚਿਆ ਵੀ ਇਹ ਨਹੀਂ ਜਾਂਦੇ ਤੇ ਅਸੀਂ ਤੇ ਜਾਈਏ ਕਿਸੇ ਤਰੀਕੇ ਨਾਲ, ਅਸੀਂ ਤੇ ਮਾਫੀ ਮੰਗੀਏ ਵੀ ਅਸੀਂ ਵਿੱਚ ਰਹੇ ਹਾਂ, ਅਸੀਂ ਰੋਕ ਨਹੀਂ ਸਕੇ, ਅਸੀਂ ਆਹ ਨਹੀਂ ਕਰ ਸਕੇ, ਭਾਵੇਂ ਅਸੀਂ ਗਲਤੀ ਨਹੀਂ ਕੀਤੀ ਕੋਈ ਵੀ, ਸੱਚਾਈ ਹੈ ਸਾਡਾ ਇਹਨਾਂ ਕੋਈ ਸੰਬੰਧ ਨਹੀਂ ਕਿਸੇ ਚੀਜ਼ ਨਾਲ। ਇਹਨਾਂ ਨੇ ਉਹ ਫਿਰ ਸਿੰਘ ਸਾਹਿਬ ਵੀ, ਉਹ ਜਿਹੜੇ ਛਿੱਟ ਦੇ ਜਿਹੜੇ DIG ਸੀਗੇ, IG ਸਾਹਿਬ ਖੱਟੜਾ ਸਾਹਿਬ ਵੀ ਆ ਗਏ, ਉਹ ਵੀ ਆਪਣੀ ਗੱਲ ਦੱਸ ਗਏ। ਰਣਜੀਤ ਸਿੰਘ ਨੇ ਵੀ ਆਪਣੀ ਕੈਸਟ ਚਲਾ ਦਿੱਤੀ, ਫੜ ਕੇ ਵੀਡੀਓ ਚਲਾਤੀ, ਉਹਨੇ ਇੰਟਰਵਿਊ ਦੇ ਦਿੱਤੀ ਘੰਟੇ 2 ਘੰਟੇ ਦੀ, ਫਿਰ ਉਹਨੇ ਇੱਕ ਕਿਤਾਬ ਵੀ ਲਿਖ ਦਿੱਤੀ। ਉਹ ਸਾਰੀਆਂ ਸੁਣ ਸੁਣ ਕੇ ਲੋਕਾਂ ਦੇ ਦਿਮਾਗ 'ਤੇ ਇੰਨਾ ਅਸਰ ਹੋਇਆ ਕਿ ਅਸੀਂ ਵੀ ਪਾਗਲ ਹੋ ਗਏ ਕਿ ਇਹ ਸਾਰਾ ਕੁਝ ਸੱਚ ਨਜ਼ਰ ਆ ਗਿਆ। ਤੇ ਬੋਝ ਤੇ ਪੈਂਦਾ ਹੀ ਹੈ ਜੀ ਸਾਰਿਆਂ ਦੇ। ਤਾਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗਏ ਸੀਗੇ ਸਾਰੀਆਂ ਸੁਣ ਸੁਣ ਕੇ। ਤੇ ਉਹ ਫਿਰ ਜਦੋਂ ਉੱਥੇ ਗਏ ਆ ਤੇ ਸਾਰੀ ਦੁਨੀਆ ਨੇ ਜੋ ਚੀਜ਼ਾਂ ਸੀ ਕੱਢ ਕੇ ਰੱਖ ਦਿੱਤੀਆਂ। ਹੁਣ ਇਹ ਪੈਨਿਕ ਹੋਣ ਜਦੋਂ ਇੱਕ ਹੋਰ ਕੋਈ 164 ਦੇ ਦਰਜ ਕਰਾਏ ਆ, ਕਿਹੜਾ ਉਹ pardeepkaler, ਉਹ ਮੈਂ ਦੇਖੋ ਉਹਦੇ ਬਿਆਨਾਂ ਨੂੰ ਕੋਈ ਮੈਂ ਬਹੁਤੀ ਵੱਡੀ ਅਹਿਮੀਅਤ ਇਸ ਲਈ ਨਹੀਂ ਦਿੰਦੀ ਕਿ ਉਹ ਸੱਚਾ ਕਿ ਝੂਠਾ, ਮੈਨੂੰ ਨਹੀਂ ਪਤਾ। ਪਰ ਗੱਲ ਇਹ ਹੈ ਕਿ ਜਿਹੜੀਆਂ ਗੱਲਾਂ 17 ਤੋਂ ਚੱਲਦੀਆਂ ਰਹੀਆਂ ਅੱਜ ਤੱਕ, ਉਹ ਇੱਦਾਂ ਲੱਗਦਾ ਕਿ ਉਹਨਾਂ ਨਾਲ ਮੇਲ ਖਾਂਦੀਆਂ। ਉਹ ਵੀ ਸਾਨੂੰ ਦੁੱਖ ਲੱਗਾ ਕਿ ਪ੍ਰਧਾਨ ਜੀ ਸਾਡੇ ਨੂੰ ਕੀ ਲੋੜ ਪਈ ਸੀ ਕਿ ਉਸ ਵਿਅਕਤੀ ਨਾਲ ਮੀਟਿੰਗਾਂ ਕਰਦੇ ਰਹੇ ਜਿਹਨੂੰ ਛੇਕਿਆ ਹੋਇਆ ਸੀ। ਫਿਰ ਇਹ ਵਿਅਕਤੀ ਜਿਹੜਾ ਕਿ ਦੋਸ਼ੀ ਹੈ ਸਾਡਾ ਘਾਣ ਕਰਨ ਦਾ ਗੁਰੂ ਗ੍ਰੰਥ ਸਾਹਿਬ ਦੇ, ਇਹ ਆਪ ਦੋਸ਼ੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਿੱਚ ਦਰਜ ਹੈ, ਦਾਖਲ ਹੈ ਉਹਦੇ 'ਚ। ਹੁਣ ਇਹਨਾਂ ਲੋਕਾਂ ਨੂੰ ਤੁਸੀਂ ਨਾਲ ਲੈ ਕੇ ਉੱਥੇ ਮਿਲੋ, ਮਤਲਬ ਇਹ ਤੁਹਾਡੇ ਕੋਲ ਆਉਣ, ਸਗਾਈ 'ਤੇ ਐਕਸ਼ਨ ਲੈਣਾ ਚਾਹੀਦਾ ਸੀਗਾ। ਇਹ ਚੀਜ਼ਾਂ ਦੇਖੋ ਅੱਜ ਜਿਹੜੀਆਂ ਸਾਰੇ ਪਾਸੇ ਪਬਲਿਕ ਡੋਮੇਨ 'ਚ ਆ ਗਈਆਂ, ਰੌਲਾ ਜ਼ਿਆਦਾ ਪੈ ਗਿਆ। ਇਹ ਹੁਣ ਪੈਨਿਕ ਹੋ ਕੇ ਇਹਨਾਂ ਨੇ ਹੋਰ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਨਾਲ ਅਸੀਂ ਐਸਾ ਐਕਸ਼ਨ ਕਰੀਏ ਜਿਹੜਾ ਧਿਆਨ ਇਹਨਾਂ ਗੱਲਾਂ ਤੋਂ ਡਾਇਵਰਟ ਹੋ ਜਾਏ।
ਅੱਛਾ ਬੀਬੀ, ਸਵਾਲ ਇੱਥੇ ਤੁਹਾਡੇ ਤੋਂ ਵੀ ਬਣਦਾ ਹੈ ਇੱਕ ਪੁੱਛਣਾ ਕਿ ਤੁਸੀਂ ਵੀ ਉਸ ਵੇਲੇ ਪਾਰਟੀ ਦੇ ਵਿੱਚ ਇੱਕ ਅਹਿਮ ਹਿੱਸਾ ਰੱਖਦੇ ਸੀਗੇ। ਇਹ ਜੋ ਗੱਲਾਂ ਕਹੀਆਂ ਗਈਆਂ ਕਿ 2012 ਦੇ ਵਿੱਚ ਮੁਲਾਕਾਤਾਂ ਹੋਈਆਂ, ਇਲੈਕਸ਼ਨਸ ਤੋਂ ਪਹਿਲਾਂ ਮੀਟਿੰਗਸ ਹੋਈਆਂ ਸਵਿਫਟ ਗੱਡੀ ਵਾਲੀਆਂ, ਇਹ ਸਾਰਾ ਕੁਝ ਤੁਹਾਨੂੰ ਕੁਝ ਪਤਾ ਲੱਗਿਆ ਸੀ ਹੋਇਆ ਕੁਝ?
ਸਾਨੂੰ ਤੇ ਕਿਸੇ ਗੱਲ ਦਾ ਵੀ ਨਹੀਂ ਪਤਾ ਜੀ, ਸੱਚਾਈ ਜਿਹੜੀ ਹੈ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਇਹ 2007 ਦਾ ਜਿਹੜਾ ਕੇਸ ਹੋਇਆ ਦਾ ਤੇ ਪਤਾ ਲੱਗ ਗਿਆ ਸੀਗਾ, ਪਰ 2014 'ਚ ਕਿਹਨੇ ਵਾਪਸ ਲਿਆ, ਕਿਵੇਂ ਰੱਦ ਹੋਇਆ, ਇਸ ਗੱਲ ਦਾ ਨਹੀਂ ਪਤਾ। ਉਹ ਦੁੱਖ ਵੀ ਹੈ ਸਾਨੂੰ ਵੀ ਜੇ ਨਾ ਹੀ ਰੱਦ ਕਰਦੇ ਤੇ ਸ਼ਾਇਦ ਇਹ ਘਟਨਾਵਾਂ ਵਾਪਰਦੀਆਂ ਨਾ।
ਪਰ ਇਹ ਤਾਂ ਗੱਲਾਂ ਬਹੁਤ
ਇੱਕ ਵੀ ਗੱਲ ਦਾ ਮੈਨੂੰ ਨਹੀਂ ਪਤਾ ਜੀ। ਵਿੱਚ ਸਾਨੂੰ ਕੋਈ ਸਲਾਹ ਥੋੜ੍ਹਾ ਕੀਤੀ ਇਹਨਾਂ ਨੇ ਵੀ ਅਸੀਂ ਸਿੰਘ ਸਾਹਿਬ ਬੁਲਾਏ ਤੇ ਮਾਫ ਕਰਾਉਣ ਲੱਗੇ। ਸਾਨੂੰ ਕੋਈ ਸਲਾਹ ਥੋੜ੍ਹਾ ਕੀਤੀ ਵੀ ਅਸੀਂ ਉਹਦੀ ਫਿਲਮ ਚਲਾਉਣੀ ਹੈ ਤੇ ਇਸ ਕਰਕੇ ਉਹਦੀ ਅਸੀਂ ਉੱਥੋਂ ਮਾਫ ਕਰਾਉਣਾ। ਸਾਨੂੰ ਤਾਂ ਪਤਾ ਹੀ, ਅਸੀਂ ਤਾਂ ਇਹੀ ਸੋਚਦੇ ਰਹੇ ਵੀ ਲੋਕੀ ਸ਼ਾਇਦ ਵੈਸੇ ਹੀ ਸਾਡੀ ਸਰਕਾਰ ਦੋ ਵਾਰ ਲਗਾਤਾਰ ਚੱਲੀ ਹੈ ਤੇ ਵਿਰੋਧੀ ਪਾਰਟੀਆਂ ਨੇ ਜਿਹੜਾ ਪ੍ਰਚਾਰ ਕਰਕੇ ਤੇ ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਕਾਂਗਰਸ ਨੇ ਵੀ ਝੂਠ ਬੋਲਿਆ। ਦੁੱਖ ਦੀ ਗੱਲ ਇਹ ਹੈ ਕਿ ਕਿਸੇ ਵੀ ਸਰਕਾਰ ਨੇ ਸੀਰੀਅਸਲੀ ਇਹਨੂੰ ਲਿਆ ਹੀ ਨਹੀਂ।
ਸਾਰਿਆਂ ਨੇ ਸਿਆਸਤ ਹੀ ਖੇਡੀ ਹੈ। ਦੇਖੋ, ਦੋਸ਼ੀ ਇਹ ਵੀ ਦੋਸ਼ੀ ਨੇ। ਸਿਆਸਤ ਹੀ ਖੇਡੀ ਕੈਪਟਨ ਅਮਰਿੰਦਰ ਸਿੰਘ ਨੇ, ਗੁਟਕੇ ਦੀ ਸਹੁੰ ਖਾ ਕੇ ਬੇਅਦਬੀ ਦਾ ਤਾਂ ਨਹੀਂ ਕੁਛ ਨਿਬੇੜਿਆ। ਅੱਗੋਂ ਆਮ ਆਦਮੀ ਪਾਰਟੀ ਕਹਿੰਦੇ ਸੀ ਇੱਕ ਮਹੀਨੇ ਦੇ ਵਿੱਚ ਵੀ ਸਭ ਕੁਝ ਕਰ ਦੇਵਾਂਗੇ। ਹੁਣ ਤੇ ਸਾਰੇ ਸਬੂਤ ਆਈ ਜਾਂਦੇ ਸਾਰੇ ਸਾਹਮਣੇ ਵੀ ਕਰ। ਠੀਕ ਹੈ, ਕੋਰਟ 'ਚ ਕੇਸ ਚੱਲਦਾ, ਪਰ ਸਿੱਟ ਜਿੰਨੀਆਂ ਵੀ ਸਿੱਟਾਂ ਬਣੀਆਂ, ਅੱਜ ਕੱਲ੍ਹ ਰਿਜ਼ਲਟ ਨਿਕਲਿਆ ਕੋਈ ਅੱਜ ਤੱਕ? ਫਿਰ ਸਿੱਟਾਂ ਦੇ ਵਿੱਚ ਹੀ ਹੈ।
ਅੱਛਾ ਬੀਬੀ ਜੀ, pardeepkaler ਤਾਂ ਇਹ ਵੀ ਕਹਿੰਦਾ ਆ ਕਿ ਡੇਰੇ 'ਚ ਜਾ ਕੇ ਮੁਲਾਕਾਤਾਂ ਹੋਈਆਂ, ਗੁਪਤ ਜਾ ਕੇ ਮੁਲਾਕਾਤਾਂ ਹੋਈਆਂ ਨੇ, ਸਿੱਧੇ ਇਲਜ਼ਾਮ ਲੱਗਦੇ ਰਹੇ ਨੇ, ਪਹਿਲਾਂ ਵੀ ਲੱਗਦੇ ਰਹੇ ਨੇ, ਉਹਨੇ ਵੀ ਕਲੀਅਰ ਕਰ ਦਿੱਤਾ ਕਿ ਸ਼੍ਰੋਮਣੀ akalidal ਨੇ ਸਾਡੀ ਮਦਦ ਲਈ ਸੀ।
ਇਹ ਤੇ ਇਹਨਾਂ ਨੂੰ ਪਤਾ ਹੋਏਗਾ ਜੀ। ਇੱਕ ਵਾਰੀ ਰੌਲਾ ਪਿਆ ਸੀ ਜਦੋਂ ਪਿਛਲੇ 17 ਦੇ ਵਿੱਚ, ਉਸ ਵੇਲੇ ਫਿਰ ਸਾਰੇ ਲੀਡਰ ਜਿਨ੍ਹਾਂ ਨੇ ਮੀਟਿੰਗਾਂ ਕੀਤੀਆਂ ਸੀ ਨਾ ਜੀ, ਉਹਨਾਂ ਨੇ ਫਿਰ ਜਾ ਕੇ ਮਾਫੀ ਮੰਗੀ ਸੀ। shriakaltakhatsahib 'ਤੇ ਹਾਜ਼ਰ ਹੋਏ ਸੀਗੇ, ਉਹ ਸੇਵਾ ਵੀ ਕਰਕੇ ਆਏ, ਸੇਵਾ ਉਹਨਾਂ ਨੇ ਭੁਗਤੀ ਸੀਗੀ। ਜਿੱਦਾਂ ਮੀਟਿੰਗਾਂ ਕੋਈ ਦੇਖੋ, ਕਈ ਵਾਰੀ ਪਤਾ ਵੀ ਨਹੀਂ ਲੱਗਦਾ ਵੀ ਕਿਹੜਾ ਕਿਹੜੇ ਡੇਰੇ ਨੂੰ ਮੰਨਦਾ, ਕਿਹੜਾ ਨਹੀਂ ਮੰਨਦਾ। ਅਤੇ ਉਹ ਖਰੇ ਕੁਛ ਕਰਦੇ, ਉਹ ਲੋਕਟ ਜਿਹਾ ਪਾਉਂਦੇ ਆ ਕੋਈ ramrahim ਦੀ ਫੋਟੋ ਦਾ। ਇਹਨਾਂ ਨੇ ਉਸ ਵੇਲੇ ਮੀਟਿੰਗਾਂ ਜੇ ਕਰਾਈਆਂ ਸੀਗੀਆਂ ਜਾਂ ਵਰਕਰਾਂ ਨੇ ਕੀਤੀਆਂ ਸੀ, ਕਿਉਂਕਿ ਵੋਟਾਂ ਵਾਸਤੇ ਤਾਂ ਜਾਂਦੇ ਹੀ ਸੀ ਨਾ ਜੀ। ramrahim ਕੋਲ ਜਾਣ ਦੀ ਗੱਲ ਜਿਹੜੀ ਸੀ, ਉਹ ਮੈਨੂੰ ਨਹੀਂ ਪਤਾ ਕੌਣ ਗਿਆ ਕੌਣ ਨਹੀਂ ਗਿਆ, ਲੇਕਿਨ ਉਹ ਕਹਿੰਦੇ ਸੀ ਅਸੀਂ ਮੀਟਿੰਗਾਂ ਜਦੋਂ ਕੀਤੀਆਂ ਪੈਲਸਾਂ ਦੇ ਵਿੱਚ ਤੇ ਉੱਥੇ ਇਹਨਾਂ ਦੇ ਬੰਦੇ ਆਏ ਸੀ, ਅਸੀਂ ਕੀਤੀਆਂ।
ਅੱਛਾ,
ਉਹ ਫਿਰ ਉਹਨਾਂ ਨੇ ਮਾਫੀ ਮੰਗੀ ਸੀ ਜਾ ਕੇ ਵੀ ਸਾਡੀ ਕੋਈ ਗਲਤ ਹੋਈ ਹੈ।
ਠੀਕ ਹੈ,
ਪਰਮਜੀਤ ਆਪਣੇ ਪਰਮਿੰਦਰ ਬਰਾੜ, ਢੀਂਡਸੇ ਹੋਰੀ ਗਏ ਸੀਗੇ, ਮੈਨੂੰ ਯਾਦ ਹੈ, ਸੁਰਜੀਤ ਸਿੰਘ ਰੱਖੜੇ ਹੋਰੀ ਗਏ, ਇਹਨਾਂ ਸਾਰਿਆਂ ਨੇ, ਗੋਬਿੰਦ ਸਿੰਘ ਲੌਂਗੋਵਾਲ ਵਗੈਰਾ, ਇਹ ਸਾਰੇ ਉੱਧਰਲੇ ਜਿਹੜੇ ਸੀ ਨਾ ਜੀ, ਸੰਗਰੂਰ, ਮਾਨਸਾ, ਪਟਿਆਲਾ, ਇਹਨਾਂ ਨੇ ਸਾਰਿਆਂ ਨੇ ਮਾਫੀਆਂ ਮੰਗੀਆਂ ਸੀ ਜਾ ਕੇ ਅਤੇ ਫਿਰ ਇਹ ਸੇਵਾ ਵੀ ਇਹਨਾਂ ਭੁਗਤੀ ਸੀਗੀ।
ਠੀਕ ਹੈ,
ਬਾਕੀ ਜਿਹੜੀ ਗੱਲ ਹੈਗੀ ਹੈ, ਮੀਟਿੰਗਾਂ ਉੱਥੇ ਹੋਈਆਂ ਨਹੀਂ ਹੋਈਆਂ, ਸਾਨੂੰ ਇਹਦੇ ਬਾਰੇ ਕੋਈ ਨਹੀਂ ਪਤਾ, ਨਾ ਸਾਨੂੰ ਕਿਸੇ ਨੇ ਪੁੱਛਿਆ ਹੀ ਨਾ ਕਿਸੇ ਨੇ ਕਿਹਾ ਹੀ, ਕਿਉਂਕਿ ਸਾਡੇ ਇਲਾਕੇ 'ਚ ਤਾਂ ਉਹਦਾ ਨਾਂ ਹੀ ਨਹੀਂ ramrahim ਦਾ। ਸਾਡੇ ਇਲਾਕੇ 'ਚ ਦੁਆਬੇ 'ਚ ਤਾਂ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਕੋਈ ਉਹਦੇ ਜਾਂਦਾ ਹੋਵੇ, ਨਾ ਦੁਆਬੇ 'ਚ ਮੈਨੂੰ ਨਹੀਂ ਆਸ ਕਿ ਮਾਝੇ 'ਚ ਵੀ ਕੋਈ ਹੋਵੇ। ਉਹ ਪਰਲੇ ਪਰਲੇ ਪਾਸੇ ਹੀ ਹੈ, ਹਰਿਆਣੇ ਵਾਲੇ ਪਾਸੇ ਹੈ ਜਾਂ ਮਾਲਵੇ ਦੇ ਵਿੱਚ ਹੋਏਗਾ। ਉਹ ਸਾਰੇ ਘਰਾਂ 'ਚ ਬਹਿ ਗਏ। ਮੈਂ ਕਿਹਾ ਕੀ ਗੱਲ ਹੈ? ਕਹਿੰਦੇ ਤੇ ਬਾਦਲ ਨੇ ਤੇ ਮਾਫ ਕਰਤਾ ਉਹਨੂੰ। ਉਹਦੇ ਸੱਚ ਅਖਬਾਰ 'ਚ ਖਬਰ ਆ ਗਈ ਕਿ ਵੋਟਾਂ akalidal ਨੂੰ ਵੋਟਾਂ ਪਾਓ। ਮੈਂ ਕਿਹਾ ਮੈਂ ਥੋੜ੍ਹਾ ਗਈ ਉਹਨਾਂ ਕੋਲ, ਮੇਰਾ ਕੀ ਸੰਬੰਧ ਹੈ? ਕਹਿੰਦੇ ਨਹੀਂ, ਜਿਹੜੇ ਅੰਮ੍ਰਿਤਧਾਰੀ ਲੋਕ ਸੀ ਉਹ ਕਹਿੰਦੇ ਵੀ ਹਾਂ ਹਾਂ, ਖਬਰ ਆਈ ਕਿਉਂ, ਉਹਦੇ ਕੋਲੋਂ ਮਦਦ ਕਿਉਂ ਲਈ, ਸਾਡਾ ਤਾਂ ਨੁਕਸਾਨ ਹੋ ਗਿਆ ਸੀਗਾ, ਮੈਨੂੰ ਹਰਾ ਦਿੱਤਾ ਤੋਂ ਲੋਕਾਂ ਨੇ। ਬੜੇ ਸੋਹਣੀ ਸਾਰੀ ਬਣਿਆ ਸੀਗਾ ਇੱਥੋਂ, ਕੋਈ ਐਸੀ ਗੱਲ ਨਹੀਂ ਸੀ, ਸਾਡੇ ਇਲਾਕੇ ਦੇ ਵਿੱਚ ਵਧੀਆ ਬਣੀ ਸੀ ਗੇਮ। ਲੇਕਿਨ ਜਦੋਂ ਇਹ ਖਬਰ ਆਈ 2 ਦਿਨ ਪਹਿਲਾਂ ਹੀ, ਉਦੋਂ ਹੀ ਪਾਸਾ ਪਲਟ ਗਿਆ ਸਾਰਾ।
ਅੱਛਾ ਬੀਬੀ ਜੀ, ਹੁਣ ਮੈਂ ਉੱਤੇ ਵੀ ਗੱਲ ਲਿਆਉਣੀ ਚਾਹੁੰਦਾ ਆ, ਜਿਹੜੇ ਲੀਡਰ ਕੱਢੇ ਨੇ ਖਾਸ ਕਰਕੇ, ਜਿਵੇਂ ਹੁਣ ਮੈਂ ਇੱਕ ਨੈਰੇਟਿਵ ਚੱਲਦਾ ਪਿਆ ਆ ਜਿਹਦੇ ਵਿੱਚ ਕਹਿੰਦੇ ਪਏ ਕਿ ਜਿਹੜੇ ਲੀਡਰ ਕੱਢੇ ਨੇ, ਜਿਹੜਾ ਉਹ ਧੜਾ ਬਣ ਗਿਆ ਸੀ ਵੱਖਰਾ, ਉਹ ਤਾਂ ਸੀਨੀਅਰ ਲੀਡਰ ਕੱਢ ਦਿੱਤੇ ਕਿ ਜੇ ਸੀਨੀਅਰ ਲੀਡਰ ਹੀ ਨਾ ਰਵੇ ਤੇ ਫਿਰ ਬਾਕੀ ਦੇ ਜਿਹੜੇ ਨਾਲ ਜੁੜੇ ਨੇ ਉਹ ਤਾਂ ਆਪੇ ਖਿੰਡ ਪੁੰਡ ਜਾਣਗੇ। ਡਿਵਾਈਡ ਐਂਡ ਰੂਲ ਕਰਨ ਦੀ ਕੋਸ਼ਿਸ਼ ਕੀਤੀ।
ਕੋਈ ਨਹੀਂ ਜਾਣਾ ਜੀ, ਦੇਖੋ ਤੁਸੀਂ, ਪੰਜਾਬ ਦੇ ਵਿੱਚ ਲੋਕ ਸੀਗਾ ਨਾ ਜੀ, ਕਿਉਂਕਿ ਉਹ akalidal ਨੂੰ ਚਾਹੁੰਦੇ ਆ, ਸ਼੍ਰੋਮਣੀ akalidal ਨੂੰ ਚਾਹੁੰਦੇ ਆ, ਬਾਦਲ ਨੂੰ ਨਹੀਂ ਚਾਹੁੰਦੇ। ਲੋਕਾਂ ਨੇ ਉੱਧਰ ਨੂੰ ਨਹੀਂ ਜਾਣਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਇੱਧਰ ਆਉਣਗੇ ਕਿ ਸੁਧਾਰ ਕਰ ਰਹੇ ਆ, ਇਹ ਦਰਦ ਲੈ ਕੇ ਤੁਰੇ ਆ ਸਾਰੇ। ਆਪਾਂ ਤਕਲੀਫ ਹੀ ਹੈ ਨਾ ਸਾਨੂੰ, ਹੋਰ ਸਾਨੂੰ ਕੀ ਚਾਅ ਚੜ੍ਹਿਆ ਜੀ ਦੱਸੋ? ਅਸੀਂ ਸੰਘਰਸ਼ ਕਰੀ ਜਾਈਏ, ਅਸੀਂ ਵੀ ਆਰਾਮ ਨਾਲ ਬੈਠੇ ਰਹਿੰਦੇ ਦਫ਼ਤਰ ਜਾ ਕੇ, ਅਸੀਂ ਵੀ ਜਾ ਕੇ ਮੀਟਿੰਗਾਂ ਕਰਦੇ ਰਹਿੰਦੇ, ਸਾਨੂੰ ਕੀ ਫਰਕ ਪੈਂਦਾ ਇਸ? ਫਰਕ ਤੇ ਇਹ ਹੈ ਵੀ ਕੌਮ ਤੋਂ ਵੱਖਰੇ ਹੋਈ ਜਾਂਦੇ ਆ, ਫਰਕ ਇਹ ਕਿ ਪੰਥ ਨਾਲੋਂ ਟੁੱਟੀ ਜਾਂਦੇ ਆ।
ਅੱਛਾ, ਪ੍ਰਧਾਨ ਜਿਹੜਾ ਆ ਉਹ ਬਿਨਾਂ ਪ੍ਰਧਾਨਗੀ ਦੀ ਕੁਰਸੀ ਤੋਂ ਵੀ ਸੇਵਾ ਹੋ ਸਕਦੀ ਹੈ, ਜ਼ਰੂਰੀ ਥੋੜ੍ਹਾ ਨਾ ਕਿ akalidal ਦਾ ਪ੍ਰਧਾਨ ਹੋਣਾ ਹੈ ਤੇ ਤਾਂ ਹੀ ਸੇਵਾ ਹੋਊ।
ਚਲੋ ਦੇਖੋ, ਕਿਸੇ ਨੇ ਤਾਂ ਬਣਨਾ ਹੀ ਹੁੰਦਾ, ਉਹ ਨਹੀਂ ਕੋਈ ਗੱਲ, ਲੇਕਿਨ ਜਿਸ ਬੰਦੇ ਨੇ 10-15 ਸਾਲ ਕਰ ਲਈ ਹੋਵੇ, ਉਹਨੂੰ ਫਿਰ ਕੋਈ ਥੋੜ੍ਹਾ ਸੋਚ ਵੀ ਲੈਣਾ ਚਾਹੀਦਾ ਵੀ ਨੁਕਸਾਨ ਹੁਣ ਹੋ ਰਿਹਾ ਕਿ ਫਾਇਦਾ ਹੋ ਰਿਹਾ।
ਅੱਛਾ, ਮੈਂ ਅੰਤ ਦੇ ਵਿੱਚ ਆ ਕੇ ਆਹੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਹੁਣ ਅਗਾਂਹ ਦੇ ਪ੍ਰੋਗਰਾਮ ਕੀ ਹੋਣਗੇ, ਕਿਉਂਕਿ ਤੁਹਾਨੂੰ ਪਾਰਟੀ ਚੋਂ ਤਾਂ ਕੱਢ ਦਿੱਤਾ ਗਿਆ, ਹੁਣ ਅੱਗੇ ਤੁਸੀਂ ਕਿਸ ਤਰ੍ਹਾਂ ਵਿਚਰੋਗੇ?
ਨਹੀਂ, ਆਪਣੇ ਦਫ਼ਤਰ ਵਿੱਚ ਮੀਟਿੰਗ ਨਹੀਂ ਕਰਨਗੇ ਸਾਡੇ ਨਾਲ, ਪਾਰਟੀ ਤੋਂ ਕਿੱਦਾਂ ਕੱਢ ਸਕਦੇ ਹੋ? ਪਾਰਟੀ ਸਾਡੀ ਕਾਇਮ ਹੈ ਜੀ। ਸ਼੍ਰੋਮਣੀ akalidal ਦਾ ਕੰਮ ਕਰਾਂਗੇ, ਤਕੜੇ ਹੋ ਕੇ ਲੋਕਾਂ ਨੂੰ ਜੋੜਾਂਗੇ। ਸਾਡੇ ਸੈਮੀਨਾਰ ਰੱਖੇ ਉਹ ਕਰਾਵਾਂਗੇ, ਵੱਡੇ ਵੱਡੇ ਫੰਕਸ਼ਨ ਰੱਖੇ ਅਸੀਂ। ਲੌਂਗੋਵਾਲ ਸਾਹਿਬ ਦੀ ਬਰਸੀ ਹੈ 20 ਅਗਸਤ ਨੂੰ, 5 ਅਗਸਤ ਨੂੰ ਸਾਡਾ ਸੈਮੀਨਾਰ ਹੈ ਚੰਡੀਗੜ੍ਹ ਦੇ ਵਿੱਚ। ਫਿਰ ਆਪਣੇ ਹੈਗਾ 24 ਸਤੰਬਰ ਨੂੰ ਟੌਹੜਾ ਸਾਹਿਬ ਦੀ ਜਨਮ ਦਿਨ 'ਤੇ ਬਹੁਤ ਵੱਡਾ ਸਮਾਗਮ ਹੋਏਗਾ ਸਾਡਾ। ਸਾਡੇ ਉਲੀਕੇ ਹੈ ਔਰ ਸਾਰੇ ਹਲਕਿਆਂ ਵਾਲਿਆਂ ਨੇ ਆਪਣੀਆਂ ਮੀਟਿੰਗਾਂ ਸ਼ੁਰੂ ਕਰਤੀਆਂ, ਸਾਰੇ ਜ਼ਿਲ੍ਹਿਆਂ ਵਿੱਚ ਮੀਟਿੰਗਾਂ।
ਠੀਕ ਹੈ।
ਸਾਡੀ 10 ਤਰੀਕ ਨੂੰ ਜਲੰਧਰ ਜ਼ਿਲ੍ਹੇ ਦੀ ਹੈ ਮੀਟਿੰਗ, ਕਪੂਰਥਲਾ ਵੀ ਰੱਖਣ ਲੱਗੇ ਹਾਂ, ਹੁਸ਼ਿਆਰਪੁਰ ਰੱਖਣ ਲੱਗੇ ਹਾਂ।
ਅੱਛਾ ਜੀ,
ਸਾਰਿਆਂ ਨੇ ਵਰਕਰਾਂ ਨੇ ਆਪਣੀਆਂ ਡਿਊਟੀਆਂ ਲੈ ਲਈਆਂ, ਸਾਰੇ ਲੀਡਰਾਂ ਨੇ, ਵੀ ਸਾਰੇ ਜ਼ਿਲ੍ਹਿਆਂ ਵਿੱਚ ਮੀਟਿੰਗਾਂ ਕਰੋ, ਪਾਰਟੀ ਲਾਮਬੰਦ ਕਰੋ।
ਠੀਕ ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ bibijagirkaur ਸਾਡੇ ਨਾਲ ਮੌਜੂਦ ਸਨ ਔਰ ਉਹਨਾਂ ਨੇ ਜੋ ਗੱਲਾਂ ਦੱਸੀਆਂ ਨੇ ਉਹ ਲੋਕਾਂ ਸਾਹਮਣੇ ਆਉਣੀਆਂ ਜ਼ਰੂਰੀ ਸੀ, ਖਾਸ ਕਰਕੇ ਉਸ ਸਮੇਂ ਦੀਆਂ ਜਿਸ ਸਮੇਂ ਦੀ ਚਰਚਾ ਅੱਜ ਕੱਲ੍ਹ ਚੱਲਦੀ ਪਈ ਹੈ। ਖੈਰ, ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਿਹੜਾ ਹੁਕਮਨਾਮਾ ਆਉਣਾ ਹੈ, ਕਿਸ ਤਰ੍ਹਾਂ ਦਾ ਹੁਕਮਨਾਮਾ ਆਉਣਾ ਹੈ, ਉਹ ਇੰਤਜ਼ਾਰ ਕਰਨ ਦੀ ਲੋੜ ਹੋਵੇਗੀ ਉਸ ਵਾਸਤੇ। ਜੋ ਵੀ ਹੋਏਗਾ ਉਹ ਵੀ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.